ਧੰਨ ਗੁਰੂ ਦਰਸ਼ਨ, ਧੰਨ ਗੁਰੂ ਤਰਲੋਚਨ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਲੁਧਿਆਣਾ ਦਰਸ਼ਨ ਦਰਬਾਰ 'ਚ ਨਵਾਂ ਸਾਲ ਚੜ੍ਹਿਆ ਮਨਾਇਆ ਹੈ ਬੜੀ ਧੂਮਧਾਮ ਨਾਲ। ਦੂਰੋਂ ਦੁਰਾਡੇ ਆਈ ਸਾਧ ਸੰਗਤ ਨੇ ਆਨੰਦ ਮਾਣਿਆ ਕੀਰਤਨ ਦਾ, ਮਹਾਰਾਜ ਦਰਸ਼ਨ ਕੀਤੇ ਨੇ ਸੱਚੇ ਪਾਤਸ਼ਾਹ ਦੇ। ਤੋ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ। ਮਹਾਰਾਜ ਦਾ ਇਹੀ ਹੁਕਮ ਹੈ ਕਿ ਨਾਮ ਜਪੋ, ਸੇਵਾ ਕਰੋ, ਕਿ ਵੱਧ ਚੜ੍ਹ ਕੇ ਨਾਮ ਜਪੋ। ਗੁਰੂ ਮਹਾਰਾਜ ਤਰਲੋਚਨ ਦਰਸ਼ਨ ਦਾਸ ਜਿਹੜੇ ਸਾਡੇ ਮੁਰਸ਼ਦ ਨੇ, ਸਾਡੇ ਰਹਿਬਰ ਨੇ, ਉਹਨਾਂ ਦਾ ਇਹੀ ਹੋਕਾ ਹੈ ਦੇਸ਼ ਵਿਦੇਸ਼ ਦੇ ਵਿੱਚ ਕਿ ਭਾਈ ਨਾਮ ਜਪੋ, ਨਾਮ ਜਪੋ, ਨਾਮ ਜਪੋ ਮੇਰੇ ਗੁਰੂ ਦੇ ਪਿਆਰਿਓ, ਨਾਮ ਨੇ ਹੀ ਪਾਰ ਕਰਨਾ। ਇਹੀ ਮਹਾਰਾਜ ਦਾ ਸੰਦੇਸ਼ ਹੈ ਗੁਰੂ ਮਹਾਰਾਜ ਤਰਲੋਚਨ ਦਰਸ਼ਨ ਦਾਸ ਜੀ ਦਾ। ਸੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਇਹ ਜਨਮ ਮਿਲਿਆ, ਬਹੁਤ ਅਮੋਲਕ ਜਨਮ ਸਾਡਾ, ਕਿ ਐਵੇਂ ਅਸੀਂ ਨਸ਼ਿਆਂ ਵਿੱਚ ਨਾ ਬਰਬਾਦ ਕਰੀਏ। ਮਹਾਰਾਜ ਨੇ ਆਪਣੀ ਬਾਣੀ ਲਿਖਿਆ, ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ। ਇਹ ਜਨਮ ਸਾਡਾ ਬਹੁਤ ਹੀ ਅਮੋਲਕ ਹੈ।
ਕਿ ਐਵੇਂ ਨਾ ਗਵਾਈਏ ਅਸੀਂ। ਇੱਕ ਲਿਖਿਆ ਮਹਾਰਾਜ ਨੇ, ਤੇਰਾ ਹੀਰਾ ਜਨਮ ਅਨਮੋਲ ਐਵੇਂ ਨਾ ਗਵਾਈਂ ਬੰਦਿਆ। ਕਿ ਸਾਨੂੰ ਨਸ਼ਾ ਬਿਲਕੁਲ ਨਹੀਂ ਕਰਨਾ ਚਾਹੀਦਾ। ਇਹ ਨਾਸ਼ਵਾਨ ਹੈ ਚੀਜ਼ ਸਾਡੀ, ਨਸ਼ਾ ਸਾਡੇ ਸਰੀਰ ਵਾਸਤੇ। ਜੋ ਜਨ ਮਦਰਾ ਮਾਸ ਕਾ ਸੇਵਨ ਕਰੇ, ਹੋ ਜਾਤਾ ਤਨ ਕਾ ਨਾਸ, ਜੀਤੇ ਜੀ ਦੇਹੀ ਅੰਦਰ ਹੋ ਜਾਤਾ ਭੂਤਨ ਕਾ ਵਾਸ। ਯਸ਼ਵੰਤੀ ਨਿਰਾਧਾਰ ਧਾਮ ਲਿਖਿਆ ਹੈ ਮਹਾਰਾਜ ਦਰਸ਼ਨ ਦਾਸ ਜੀ ਨੇ ਕਿ ਨਸ਼ਾ ਸਾਨੂੰ ਬਰਬਾਦ ਕਰ ਦਿੰਦਾ ਹੈ। ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ ਬਿਲਕੁਲ। ਜਿਸ ਕਾਰਨ ਸਾਨੂੰ ਜਨਮ ਮਿਲਿਆ, ਉਸ ਲੇਖੇ ਲਗਾਉਣਾ ਚਾਹੀਦਾ ਹੈ। ਗੁਰੂ ਦੇ ਲੇਖੇ, ਨਾਮ ਦੇ ਲੇਖੇ, ਨਾਮ ਜਪ ਕੇ, ਸੇਵਾ ਕਰਕੇ ਇਹ ਜਨਮ ਲੇਖੇ ਲਾਈਏ। ਸੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜੀ ਨੂੰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਆਪ ਜੀ ਨੂੰ, ਸਾਰੀ ਸਾਧ ਸੰਗਤ ਜੀ ਨੂੰ ਨਵੇਂ ਸਾਲ ਤੇ ਦਰਸ਼ਨ ਦਰਬਾਰ ਜਮਾਲਪੁਰ ਵਿੱਚ ਮਨਾਇਆ ਗਿਆ। ਆਪ ਸਾਰੀ ਸਾਧ ਸੰਗਤ ਜੀ ਨੂੰ ਨਵੇਂ ਸਾਲ ਦੀ ਕੋਟਨ ਕੋਟ ਵਧਾਈ ਹੋਵੇ ਤੇ ਮਹਾਰਾਜ ਦਾ ਆਸ਼ੀਰਵਾਦ ਆਇਆ ਕਿ ਆਪਾਂ ਨੂੰ ਮੈਸੇਜ ਆਇਆ ਕਿ ਮਹਾਰਾਜ ਨੇ ਨਾਮ ਜਪਣ ਤੇ ਜ਼ੋਰ ਦਿੱਤਾ ਕਿ ਨਵੇਂ ਸਾਲ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹੋ, ਨਾਮ ਤੇ ਧਿਆਨ ਦਿਓ। ਸੋ ਆਪ ਸਭ ਜੀ ਨਾਮ ਜਪੋ ਔਰ ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹੋ। ਸੋ ਆਪ ਜੀ ਨੂੰ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਦਰਸ਼ਨ।